ਪਿੰਡ Rurka Kalan ਵਿਖੇ ਧਰਮ ਦੀ ਚਾਦਰ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਗੁਰਦੁਆਰਾ ਪ੍ਰਬੰਧਕ ਕਮੇਟੀ ਪੱਤੀ ਭੂੰਦੜਕੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਨਾਲ ਮਨਾਇਆ ਗਿਆ। ਸਵੇਰੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜੋ ਪੱਤੀ ਭੂੰਦੜਕੀ ਤੋਂ ਆਰੰਭ ਹੋ ਕੇ ਪੂਰੇ ਨਗਰ ਦੀ ਪਰਿਕਰਮਾ ਕਰਕੇ ਇਸੇ ਗੁਰਦੁਆਰਾ ਸਾਹਿਬ ਵਿਖੇ ਆ ਕੇ ਹੀ ਸੰਪੂਰਨ ਹੋਇਆ। ਇਸ ਵਿੱਚ ਕਵੀਸ਼ਰੀ ਜਥੇ ਵੱਲੋਂ ਸੰਗਤਾਂ ਨੂੰ ਗੁਰੂ ਜਸ ਸਰਵਣ ਕਰਵਾਇਆ ਗਿਆ ਤੇ ਸੰਗਤਾਂ ਨੂੰ ਗੁਰੂ ਜੀ ਦੀ ਸ਼ਹਾਦਤ ਦੇ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ। ਸੰਗਤਾਂ ਵੱਲੋਂ ਵੱਖ-ਵੱਖ ਪੜਾਵਾਂ ਤੇ ਨਗਰ ਕੀਰਤਨ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਸੰਗਤਾਂ ਲਈ ਵੱਖ-ਵੱਖ ਤਰ੍ਹਾਂ ਦੇ ਭੋਜਨ ਪਦਾਰਥਾਂ ਦੇ ਲੰਗਰ ਲਗਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਇਹ ਸਾਰੇ ਸਮਾਗਮ ਕਰਵਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਪੰਜ ਦਿਨ ਪ੍ਰਭਾਤ ਫੇਰੀਆਂ ਸਜਾਈਆਂ ਗਈਆਂ। ਅੱਜ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਹੈ। ਇਹਨਾਂ ਸਾਰੇ ਸਮਾਗਮਾਂ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀਆਂ ਲਗਵਾਈਆਂ ਹਨ। ਇਸੇ ਤਰ੍ਹਾਂ ਹੀ ਕੱਲ੍ਹ ਦੀਵਾਨ ਸਜਾਏ ਜਾਣਗੇ, ਜਿਨ੍ਹਾਂ ਵਿੱਚ ਨਾਮਵਰ ਕਵੀਸ਼ਰੀ ਜਥੇ ਆਪਣੀ ਹਾਜ਼ਰੀ ਲਗਵਾਉਣਗੇ। ਉਹਨਾਂ ਨੇ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਕੱਲ੍ਹ ਦੇ ਦੀਵਾਨਾਂ ਵਿੱਚ ਇਸੇ ਤਰ੍ਹਾਂ ਹੀ ਹਾਜ਼ਰੀਆਂ ਲਗਵਾਉਣ ਦੀ ਅਪੀਲ ਕੀਤੀ। ਇਸ ਮੌਕੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਮਰੀਕ ਸਿੰਘ ਉੱਬਾ ਨੇ ਕਿਹਾ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਸਾਨੂੰ ਹਰ ਪ੍ਰਕਾਰ ਦੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਸਾਰੇ ਧਰਮਾਂ ਦਾ ਸਤਿਕਾਰ ਕਰਨ ਅਤੇ ਇਨਸਾਨੀਅਤ ਨੂੰ ਬਰਕਰਾਰ ਰੱਖਣ ਦੀ ਪ੍ਰੇਰਨਾ ਦਿੰਦੀ ਹੈ। ਉਹਨਾਂ ਨੇ ਦੱਸਿਆ ਕਿ ਨਗਰ Rurka Kalan ਦੇ ਹਿੰਦੂ ਭਾਈਚਾਰੇ ਵੱਲੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਦੇ ਹੋਏ ਮੰਦਰ ਬਾਬਾ ਮਾਨਸਾਪੁਰੀ ਵਿਖੇ ਸੰਗਤਾਂ ਲਈ ਵਿਸ਼ੇਸ਼ ਲੰਗਰ ਲਗਾਏ ਗਏ ਸਨ, ਜੋ ਸਾਡੇ ਨਗਰ ਦੇ ਭਾਈਚਾਰੇ ਅਤੇ ਏਕਤਾ ਦੀ ਮਿਸਾਲ ਹੈ, ਜਿਨ੍ਹਾਂ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਸਜਾਏ ਗਏ, ਜੋ ਭੂੰਦੜਕੀ ਪੱਤੀ ਤੋਂ ਚੱਲ ਕੇ ਸਾਰੇ ਪਿੰਡ ਦੇ ਹਰ ਪੱਤੀ ਦੇ ਪੜਾਅ ਤੇ ਪੜਾਅਵਾਰ ਉੱਥੇ ਜੋਗੀ ਅ, ਜਥੇ ਨੇ, ਕਵੀਸ਼ਰੀ ਜਥੇ ਨੇ ਬਹੁਤ ਵਧੀਆ ਇਤਿਹਾਸ ਨੂੰ ਇਤਿਹਾਸ ਦੇ ਨਾਲ ਜੋੜਿਆ। ਸੋ ਸਾਰੇ ਪਾਸਿਆਂ ਤੋਂ ਸਾਰੀ ਸੰਗਤ ਨੇ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਲਿਆ। ਅੱਜ ਇੱਕ Rurka Kalan ਦੇ ਵਿੱਚ ਨਵੀਂ ਰੀਤ, ਜਿਹੜੇ ਮੰਦਰ ਕਮੇਟੀ ਵਾਲਿਆਂ ਨੇ ਇਸ ਨਗਰ ਕੀਰਤਨ ਲਈ ਵਧੀਆ ਲੰਗਰ ਦਾ ਪ੍ਰਬੰਧ ਕੀਤਾ, ਜੋ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਵੀ ਦੀਵਾਨ ਦੇ ਵਿੱਚ ਤੇ ਸਵੇਰੇ ਭੋਗ ਦੇ ਵਿੱਚ ਜ਼ਰੂਰ ਸ਼ਿਰਕਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੁੱਤ ਆਪਣੇ ਨੂੰ ਠੁਕਰਾਇਆ ਏ, ਜਗ ਭਵ ਸਾਗਰ ਚੋਂ ਤਾਰਨ ਲਈ ਗੁਰਬਾਣੀ ਜਹਾਜ਼ ਬਣਾਇਆ ਏ।
ਕੋਈ ਪੁਸਤਕ ਨਹੀਂ ਏ ਗੁਰੂ ਸਾਡਾ, ਇਹ ਸਾਡੀ ਜੀਵਨ ਜੋਤੀ ਐ। ਇਹਦੇ ਇੱਕ ਇੱਕ ਸੁੰਦਰ ਅੰਗ ਉੱਤੇ ਲੱਖ ਹੀਰੇ ਮਣੀਆਂ ਮੋਤੀ।
ਓਏ ਇਹਦੇ ਵਿੱਚ ਅੰਮ੍ਰਿਤ ਵਸਦਾ ਹੈ, ਇਹਦੇ ਵਿੱਚ ਅੰਮ੍ਰਿਤ ਵਸਦਾ ਹੈ, ਗੁਰੂ ਰਾਮਦਾਸ ਫਰਮਾਇਆ ਏ। ਜਗ ਭਵ ਸਾਗਰ ਚੋਂ ਤਾਰਨ ਲਈ ਗੁਰਬਾਣੀ ਜਹਾਜ਼ ਬਣਾਇਆ ਏ।
ਕਿਤੇ ਮਤੀ ਦਾਸ ਤੇ ਤਾਰੂ ਸਿੰਘਾ, ਕਿਤੇ ਮਤੀ ਦਾਸ ਤੇ ਤਾਰੂ ਸਿੰਘਾ ਬਾਣੀ ਪੜ ਸਿਦਕ ਨਿਭਾ ਗਏ ਨੇ। ਕਿਤੇ ਬੰਦਾ ਸਿੰਘ ਤੇ ਮਨੀ ਸਿੰਘਾ ਹੱਸ ਬੰਦ ਬੰਦ ਕਟਵਾ ਗਏ।
ਉਹ ਬਾਣੀ ਪੜ ਸੋਲ ਮਸੂਮਾਂ ਨੇ ਤਨ ਨੀਹਾਂ ਵਿੱਚ ਚਣਵਾਇਆ ਏ। ਜਗ ਭਵ ਸਾਗਰ ਚੋਂ ਤਾਰਨ ਲਈ ਗੁਰਬਾਣੀ ਜਹਾਜ਼ ਬਣਾਇਆ ਏ।
ਕੁੱਲ ਗ੍ਰੰਥ ਜਗਤ ਦੇ ਚੰਗੇ ਨੇ, ਪਰ ਸਭ ਤੋਂ ਉੱਤਮ ਬਾਣੀ ਆ। ਇਹ ਚੌਂ ਵਰਨਾਂ ਲਈ ਸਾਂਝੀ ਆ, ਪੱਟਾਂ ਨੇ ਰਮਜ ਪਛਾਣੀ।
ਉਹ ਰਚ ਬਾਣੀ ਗੁਰਮੁਖ ਸਤਿਗੁਰ ਨੇ ਜ਼ਿੰਦਗੀ ਦਾ ਭੇਦ ਬਤਾਇਆ ਏ। ਜਗ ਭਵ ਸਾਗਰ ਚੋਂ ਤਾਰਨ ਲਈ ਗੁਰਬਾਣੀ ਜਹਾਜ਼ ਬਣਾਇਆ ਏ।